ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਝੱਖੜਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ ਤੇ ਬਾਈਆਂ ਦਾ ਵਪਾਰ ਲੈਣ ਦਾ ਕੰਮ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਆਪਣਾ?
ਨਾਮ ਰਣਦੀਪ ਸਿੰਘ ਹੈ ਜੀ।
ਠੀਕ ਹੋਈ ਵੀਰ, ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ?
ਐਡਰੈਸ ਪਿੰਡ ਰਣ ਸਿੰਘ ਵਾਲਾ ਜੀ।
ਠੀਕ ਹੋਈ।
ਪਿੰਡ ਝੱਖੜਵਾਲਾ ਰੋਡ, ਰਣ ਸਿੰਘ ਵਾਲੇ ਤੇ ਘਰ ਆਪਣਾ ਜੀ।
ਹਾਂਜੀ, ਦੱਸੋ ਜੀ, ਐਡਰੈਸ ਕੀ ਹੈ ਜੀ ਆਪਣਾ?
ਪਿੰਡ ਝੱਖੜਵਾਲਾ ਜੀ।
ਹਾਂਜੀ।
ਰਣ ਸਿੰਘ ਰਾਹ ਤੇ ਆਪਣਾ ਘਰ ਆ ਜੀ।
ਠੀਕ ਹੋ ਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਹੈ।
ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਹੀ ਹੈ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ, ਕਿੰਨੇ ਨਗ ਵਿਕਾਊ ਆ ਜੀ ਆਪਣੇ ਘਰੇ ਅੱਜ?
ਆਪਣੇ ਕੋਲ ਟੋਟਲ 10 ਨਗ ਹੈ ਜੀ।
ਅੱਜ ਆਪਣੇ ਕੋਲ 10 ਨਗ ਵਿਕਾਊ ਆ। ਠੀਕ ਹੋ ਜੀ। ਦੱਸੋ ਜੀ, ਸਾਹਮਣੇ ਖੜੀ ਝੋਟੀ ਦੀ ਕੀ ਡਿਟੇਲ?
ਇਹ ਦੂਜਾ ਸੂਆ ਝੋਟੀ ਹੈ ਜੀ, ਗੱਭਣ 8-10 ਦਿਨ ਲੈਂਦੀ ਹੈ ਜੀ।
8-10 ਦਿਨਾਂ ਦੀ ਕੱਚੀ ਆ ਬਾਈ, ਵੇਖ ਸਕਦੇ ਹੋ ਬਾਡੀ ਬਣਤਰ ਦੀ ਚੰਗੀ ਆ, ਦੂਜਾ ਸੂਆ ਸੂਣੀ ਆ। ਕੱਢ ਲਓ ਜੀ ਬਾਹਰ ਇਹਨੂੰ। ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਬਾਈ। ਤੋਰਾ ਦੇਖ ਸਕਦੇ ਹੋ ਬਈ ਤੁਸੀਂ, ਥੱਲੋਂ ਬਹੁਤ ਸਾਫ਼ ਆ ਵੀਰੇ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਫੋਨ ਤੇ ਮੁੱਲ ਕਰਾਂਗੇ।
ਠੀਕ ਹੋ ਜੀ। ਤੇ ਅਗਲੀ ਝੋਟੀ ਵਾਲੀ ਆ ਜਾਓ, ਇਹਦੀ ਕੀ?
ਇਹ ਦੂਜਾ ਸੂਆ ਹੈ ਜੀ।
ਠੀਕ ਹੋ ਜੀ।
12 ਕਿਲੋ ਬੋਲਾ, 4 ਦਿਨ ਹੋਏ ਸੂਈ ਨੂੰ।
ਮਗਰ ਕੀ ਹੈ ਜੀ ਇਹਦੇ?
ਮਗਰ ਕੱਟਾ ਜੀ।
ਆਹ ਜੀ।
ਹਾਂਜੀ।
ਮਗਰ ਵੀਰੇ ਇਹਦੇ ਕੱਟਾ, 4 ਦਿਨ ਹੋ ਗਏ ਸੂਈ ਨੂੰ। ਤੁਹਾਡੀ ਆਸ ਨਾਲ ਕਿੰਨਾ ਕੁ ਦੁੱਧ ਕੱਢੂਗੀ ਜੀ?
ਇਹ 16 ਕਿਲੋ ਦੀ ਉਮੀਦ ਹੈ ਜੀ।
ਠੀਕ ਹੋ ਜੀ। ਬਾਡੀ ਬਣਤਰ ਦੀ ਦੇਖ ਸਕਦੇ ਹੋ ਚੰਗੀ ਹੈ ਵੀਰੇ, ਚੰਗੇ ਸਿੰਗ ਆ ਬਾਈ। ਥੱਲੋਂ ਦੇਖ ਸਕਦੇ ਹੋ ਬਾਈ ਤੁਸੀਂ, ਪਿੱਠ ਪੁੜੇ ਦੀ ਚੰਗੀ ਆ। 4 ਦਿਨ ਹੋ ਗਏ ਵੀਰੇ ਸੂਈ ਨੂੰ। ਬੱਚੇ ਦਾ ਮੋਹ ਪੂਰਾ ਕਰਦੀ, ਵੇਖ ਸਕਦੇ ਹੋ ਤੁਸੀਂ। ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਵੀ ਮੁੱਲ ਫੋਨ ਤੇ ਹੀ ਕਰਾਂਗੇ ਸਾਰੇ ਡੰਗਰਾਂ ਦਾ।
ਠੀਕ ਹੈ, ਸਾਰੇ ਡੰਗਰਾਂ ਦਾ ਮੁੱਲ ਬਈ ਫੋਨ ਤੇ ਕੀਤਾ ਜਾਊਗਾ।
ਇਹ ਵੀ ਦੂਜਾ ਸੂਆ, ਛੇ ਦੰਦ ਮੂੰਹ ਦੀ ਜੀ।
ਠੀਕ ਹੋ ਜੀ। ਤੇ
ਹਾਂਜੀ, ਇਹਨੂੰ ਵੀ 4 ਦਿਨ ਹੋਏ ਸੂਈ ਨੂੰ, 16 ਕਿਲੋ ਬੋਲਾ ਇਸ ਲਈ।
ਕਿੰਨਾ ਮਗਰ ਕੀ ਹੈ ਜੀ ਇਹਦੇ?
ਮਗਰ ਕੱਟੀ ਹੈ ਜੀ। ਉਧਰ ਉਹ ਬੱਚੀ ਹੈ।
ਇਹਦੀ ਕੱਟੀ ਕਿਹੜੀ? ਠੀਕ ਹੈ ਜੀ। ਬਾਈ ਜੀ, ਆਹ ਇਹਦੀ ਕੱਟੀ ਆ, ਦੇਖ ਸਕਦੇ ਹੋ ਤੁਸੀਂ। ਕੱਢ ਦਿਓ ਬਾਹਰ ਜੀ ਇਹਨੂੰ ਵੀ। ਦੂਜਾ ਸੂਆ ਇਹ ਆ ਬਾਈ।
ਇਹ ਤਾਂ ਪਹਿਲਾਂ ਦਾ 16 ਕਿਲੋ ਦਿੱਤਾ ਹੋਇਆ ਜੀ, 20 ਕਿਲੋ ਦੀ ਉਮੀਦ ਹੈ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਛੋਟਾ ਸਿੰਗ ਆ, ਪਿੱਠ ਪੁੜੇ ਦੀ ਚੰਗੀ ਆ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਆ ਜਾਓ ਜੀ।
ਇਹਦਾ ਮੁੱਲ ਵੀ ਫੋਨ ਤੇ ਹੀ ਕਰਨਾ ਜੀ?
ਇਹਦੇ ਹੀ ਫੋਨ ਤੇ ਮੁੱਲ।
ਠੀਕ ਹੋ ਜੀ। ਅੱਗੇ ਦੱਸੋ ਜੀ, ਇਹਦੀ ਕੀ ਡਿਟੇਲ?
ਇਹ ਤੀਜਾ ਸੂਆ ਸੂਈ, 18 ਕਿਲੋ ਦੁੱਧ ਆ ਜੀ।
ਦੁੱਧ ਤਿਆਰ ਹੈ ਜੀ?
ਹਾਂਜੀ, ਇਹਨੂੰ 8 ਦਿਨ ਹੋ ਗਏ ਸੂਈ ਨੂੰ ਜੀ।
ਮਗਰ ਕੀ ਹੈ ਜੀ ਇਹਦੇ?
ਮਗਰ ਕੱਟਾ ਉਹ ਜੀ।
ਮਗਰ ਇਹਦੇ ਕੱਟਾ ਬਾਈ, ਆਹ ਇਹਦਾ ਕੱਟਾ, 8 ਦਿਨ ਹੋ ਗਏ ਸੂਈ ਨੂੰ।
ਇਹਦਾ ਪਹਿਲੇ ਸੂਏ ਦਾ 22 ਕਿਲੋ ਦੁੱਧ ਚੋਇਆ।
ਠੀਕ ਹੋ ਜੀ। ਹੁਣ 18 ਲੀਟਰ ਦੁੱਧ ਤਿਆਰ ਆ। ਆਪਾਂ ਜੋਕ ਕੇ ਦੇਵਾਂਗੇ ਜੀ 18 ਲੀਟਰ?
ਹਾਂਜੀ, 18 ਕਿਲੋ ਜੋ ਸੂਈ।
ਠੀਕ ਹੋ ਜੀ। ਦੇਖ ਸਕਦੇ ਹੋ ਵੀਰੇ, ਬਾਡੀ ਬਣਤਰ ਦੀ ਬਹੁਤ ਵਧੀਆ, ਥੋੜਾ ਸਿੰਗ ਥੋੜਾ ਖੁੱਲਾ ਬਾਈ, ਚੰਗੀ ਹਾਈਟ ਦੀ ਆ, ਚੰਗਾ ਵਜਨ ਆ ਬਾਈ। ਥੱਲੋਂ ਬਹੁਤ ਜ਼ਿਆਦਾ ਸਾਫ਼ ਵੇਖ ਸਕਦੇ ਹੋ ਤੁਸੀਂ। ਇਸ ਟਾਈਮ ਵੀਰੇ 18 ਲੀਟਰ ਦੁੱਧ ਤਿਆਰ ਆ। ਤੀਜਾ ਸੂਆ ਸੂਈ ਹੋਈ ਆ ਬਾਈ, ਮਗਰ ਇਹਦੇ ਕੱਟਾ। ਬਾਈਆਂ ਦਾ ਵਪਾਰ ਲੈਣ ਦਾ ਕੰਮ ਆ ਬਾਈ ਜੀ। ਦੇਖ ਸਕਦੇ ਹੋ ਬਾਈ ਜੀ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਇਹਦਾ ਮੁੱਲ ਵੀ ਬਾਈ ਫੋਨ ਤੇ ਕਰਨਗੇ।
ਫੋਨ ਤੇ ਆਪਾਂ।
ਠੀਕ ਹੈ ਜੀ। ਅੱਗੇ ਆ ਜਾਓ ਜੀ, ਬੂਰੀ ਕੱਟੀ ਵਾਲੀ।
ਇਹ ਦੋਂਦੀ ਕੱਟੀ ਆ ਜੀ।
ਠੀਕ ਹੋ ਜੀ।
6 ਦਿਨ ਹੋ ਗਏ ਸੂਈ ਨੂੰ, 8 ਕਿਲੋ ਬੋਲਾ ਜੀ।
ਠੀਕ ਹੈ। ਮਗਰ ਕੀ ਹੈ ਜੀ ਇਹਦੇ?
ਮਗਰ ਕੱਟੀ ਹੈ ਜੀ।
ਮਗਰ ਇਹਦੇ ਕੱਟੀ, ਪੂਰੀ ਕੱਟੀ ਆ ਬਾਈ। ਦੇਖ ਸਕਦੇ ਹੋ, ਜਮਾਂ ਛੋਟੀ ਸਿੰਗੀ ਦੀ ਆ, ਦਰਮਿਆਨਾ ਕੱਦ ਆ, ਵਜਨ ਭਾਰਾ ਬਾਈ, ਪਿੱਠ ਪੁੜੇ ਦੀ ਚੰਗੀ ਆ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ। ਆ ਜਾਓ ਬਾਈ ਜੀ, ਮੋੜੋ। ਬਾਈ ਸਾਰੇ ਪਸ਼ੂਆਂ ਦੀ ਡਿਮਾਂਡ ਆ ਜੋ ਫੋਨ ਤੇ ਮੁੱਲ ਕਰਨਗੇ। ਤੇ ਬਾਈ ਜੀ, ਆਪਣੇ ਕੋਲ ਕਿੱਥੋਂ ਕੁ ਤੱਕ ਪਸ਼ੂ ਅਵੇਲੇਬਲ ਆ ਜੀ, ਕਿੰਨੇ ਕੁ ਪੈਸਿਆਂ ਤੱਕ, ਕੋਈ ਆਈਡੀਆ ਹੋਵੇ ਜੀ ਆਪਣਾ?
ਆਪਣਾ 70 ਤੋਂ ਲੈ ਕੇ 1.5 ਲੱਖ ਤੱਕ ਆ ਜੀ।
ਠੀਕ ਬਾਈ, 70,000 ਤੋਂ ਲੈ ਕੇ ਵੀਰੇ ਆਪਣੇ ਬਾਈ ਵਰਗਿਆਂ ਕੋਲ 1.5 ਲੱਖ ਤੱਕ ਪਸ਼ੂ ਅਵੇਲੇਬਲ ਹੈਗਾ। ਤੇ ਦੱਸੋ ਜੀ ਵੈੜ ਦੀ ਕੀ ਡਿਟੇਲ?
ਇਹ ਦੋਂਦੀ ਵੈੜ ਆ, ਪਹਿਲਾਂ ਨਹੀਂ ਦੁੱਧ 18 ਕਿਲੋ ਆ, ਮਗਰ ਬੱਚਾ ਜੀ। 15 ਦਿਨ ਹੋ ਗਏ ਸੂਈ ਨੂੰ ਜੀ।
ਆ ਠੀਕ ਹੈ, ਬੱਚਾ ਜੀ।
ਹਾਂਜੀ।
18 ਲੀਟਰ ਦੁੱਧ ਤਿਆਰ ਆ ਜੀ?
ਹਾਂਜੀ, 18 ਕਿਲੋ ਦੁੱਧ ਤਿਆਰ।
ਠੀਕ ਹੈ ਜੀ, 18 ਲੀਟਰ ਬਾਈ ਇਸ ਟਾਈਮ ਦੁੱਧ ਤਿਆਰ ਆ, ਮਗਰ ਇਹਦੇ ਬੱਚਾ, ਦੂਜਾ ਸੂਆ ਸੂਈ ਹੋਈ ਆ। ਦੇਖ ਸਕਦੇ ਹੋ ਬਾਈ, ਚੰਗੀ ਹਾਈਟ ਦੀ ਆ। 12 12:30 ਦਾ ਟਾਈਮ ਆ ਬਾਈ ਜੋ ਵੀਡੀਓ ਬਣ ਰਹੀ ਆ।
ਇਹਨਾਂ ਦੀ ਡਿਮਾਂਡ ਵੀ ਫੋਨ 'ਤੇ ਕਰਨੀ ਹੈ ਜੀ?
ਫੋਨ ਤੇ ਹੀ ਦੱਸਾਂਗੇ ਨਾ ਸਾਰਾ।
ਠੀਕ ਹੋਈ, ਸਾਰਿਆਂ ਦਾ ਮੁੱਲ ਫੋਨ 'ਤੇ ਕਰਨਗੇ। ਅੱਗੇ ਆ ਜਾਓ ਜੀ, ਇਹਦੀ ਕੀ?
ਇਹ ਦੂਜਾ ਸੂਆ ਸੂਈ ਹੈ ਜੀ, ਦੁੱਧ 15 ਕਿਲੋ, ਬੱਚਾ ਮਰ ਗਿਆ ਜੀ।
ਠੀਕ, ਬੱਚਾ ਮਰ ਗਿਆ। ਹਲਕੀ ਜਿਹੀ ਵੀਰੇ ਸਾਈਡ ਵੀ ਤੁਸੀਂ ਦੇਖ ਸਕਦੇ ਹੋ। ਕੋਸ਼ਿਸ਼ ਰਹੀਦੀ ਆ ਬਈ ਸੱਚਾਈ ਦਿਖਾਉਣ ਦੀ, ਕਿਸੇ ਭਰਾ ਦਾ ਵਾਧੂ ਗੇੜਾ ਨਾ ਵੱਜੇ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਵੀ ਸੂਈ ਨੂੰ 15 ਦਿਨ ਹੋ ਗਏ।
15। ਕਿਹੜੇ ਸੂਏ ਜੀ ਇਹ?
ਦੂਜਾ ਸੂਆ।
ਦੂਜਾ ਸੂਆ। ਦੇਖ ਸਕਦੇ ਹੋ ਬਾਈ ਤੁਸੀਂ। ਤੋਰ ਲਓ ਬਾਈ ਜੀ। ਤੋਰਾ ਦੇਖ ਸਕਦੇ ਹੋ ਵੀਰੇ, ਲੰਗ ਮਾਰਦੀ ਥੋੜ੍ਹਾ ਜਿਹਾ।
ਥੋੜਾ ਪੱਕਾ ਮਨਾਉਂਦੀ ਹੈ।
ਠੀਕ ਹੈ ਜੀ। ਕੋਸ਼ਿਸ਼ ਰਹਿੰਦੀ ਹੈ ਸੱਚਾਈ ਦਿਖਾਉਣ ਦੀ ਵੀ ਕਿਸੇ ਭਰਾ ਦਾ ਗੇੜਾ ਨਾ ਵੱਜੇ ਨਜਾਇਜ਼। ਜੇ ਕਿਸੇ ਨੂੰ ਘਰ ਬੈਠੇ ਨੂੰ ਕੋਈ ਪਸ਼ੂ ਪਸੰਦ ਆਵੇ ਤਾਂ ਬਾਈ ਆਸਾਨੀ ਨਾਲ ਖਰੀਦਦਾਰੀ ਕਰ ਸਕੇ। ਹਲਕਾ ਜਿਹਾ ਪਾਸਾ ਵੀ ਹੈ ਬਾਈ ਇੱਕ ਪਾਸੇ ਵਾਲਾ। ਅੱਗੇ ਆ ਜਾਓ ਜੀ, ਕੀ ਡਿਟੇਲ ਹੈ ਜੀ ਵੈੜ ਦੀ?
ਇਹ ਗੱਭਣ ਵੈੜ ਆ ਜੀ।
ਠੀਕ ਹੈ।
ਲੂਣ ਦਾ 25 ਕਿਲੋ ਦੁੱਧ ਦਿੱਤਾ ਹੋਇਆ ਜੀ, 10 ਦਿਨ ਲੈਂਦੀ ਹੈ।
ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਹਜੇ 10 ਦਿਨ ਲੈ ਜਾਣੀ।
10 ਦਿਨਾਂ ਦੀ ਕੱਚੀ ਹੈ ਵੀਰੇ। 25 ਲੀਟਰ ਦੁੱਧ ਦਿੱਤਾ ਸੀਗਾ ਸੱਜਰ ਨੇ। ਵੇਖ ਸਕਦੇ ਤੁਸੀਂ, ਹਵਾਨਾ ਦੇਖ ਸਕਦੇ ਹੋ ਬਾਈ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਚੰਗਾ ਹਵਾਨਾ ਬਾਈ ਜੀ। ਆ ਜਾਓ ਵੀਰ। ਤੋਰਾ ਦੇਖ ਸਕਦੇ ਹੋ ਵੀਰੇ ਤੁਸੀਂ ਗਾਂ ਦਾ। ਜੇ ਕਿਸੇ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ ਬਾਈ, ਇੱਥੇ ਆਓ, 2 ਟਾਈਮ ਚਵਾਈ ਕਰੋ, 3 ਟਾਈਮ ਚਵਾਈ ਕਰੋ, ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਓ। ਤੇ ਇਹਦੀ ਡਿਮਾਂਡ ਵੀ ਬਾਈ ਵਰਗੇ ਫੋਨ 'ਤੇ ਕਰਨਗੇ। ਤੇ ਬਾਈ ਹੋਰ ਬਸ
ਉਹ ਗੱਭਣ ਵੈੜ ਖੜੀ ਹੈ ਜੀ।
ਇੱਕ ਆਹ ਵੈੜ ਖੜੀ ਆ।
ਇਹ ਥੋੜੇ ਪੈਰ ਬਣਾਏ ਆ ਥੋੜਾ ਇੱਕ ਕੱਚਾ ਕੱਚਾ ਇਹ ਵੀ 10 ਦਿਨ ਲੈ ਜੀ।
ਠੀਕ ਜੀ, ਇਹ ਕਿੰਨੇ ਦਿਨਾਂ ਦੀ ਕੱਚੀ ਹੈ ਜੀ? ਇਹ ਵੀ ਵੀਰੇ ਲੰਗ ਮਾਰਦੀ ਹੈ, ਪੈਰ ਬਣਾਏ ਆ, 10 ਦਿਨਾਂ ਦੀ ਕੱਚੀ ਆ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣਾ ਕੰਟੈਕਟ 99156 07758 ਹੈ।
ਇੱਕ ਵਾਰ ਫੇਰ ਬੋਲ ਦਿਓ।
99156 07758।
ਠੀਕ ਹੈ, ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਕੋਈ ਵੀ ਵੈੜ ਚੰਗੀ ਲੱਗਦੀ ਹੈ ਜਾਂ ਮੱਝ ਚੰਗੀ ਲੱਗਦੀ ਹੈ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।